ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ AMRIT DAIRY FARM AKLIA ਦੇ YouTube channel ਤੋਂ। ਅੱਜ ਬਈ ਆਪਾਂ ਤੁਹਾਡੇ ਵਾਸਤੇ ਇੱਕ ਝੋਟੀ ਦੀ ਵੀਡੀਓ ਲੈ ਕੇ ਆਏ ਆ, ਤੁਸੀਂ ਦੇਖ ਸਕਦੇ ਹੋ ਸਕਰੀਨ ਤੇ। ਇਹ ਬਈ ਪਿੰਡ ਆਕਲੀਆ, ਜ਼ਿਲ੍ਹਾ ਮਾਨਸਾ, ਬਾਈ ਭਰਪੂਰ ਦੇ ਘਰੇ ਖੜੀ ਹੈ। ਬਾਈ ਦਾ ਘਰ ਆ ਜਿਹੜਾ ਉਹ ਪਲਾੜੇ ਵਾਲੀ ਸੜਕ ਦੇ ਉੱਪਰ ਆ, ਆਕਲੀਆ ਬੱਸ ਸਟੈਂਡ ਤੋਂ। ਤੇ ਬਾਕੀ ਆਪਾਂ ਤੁਹਾਨੂੰ ਦਿਖਾਉਣੇ ਆ ਝੋਟੀ, ਆ ਜਾਓ ਕਰਾ। ਦੇਖੋ ਬਾਈ ਝੋਟੀ, ਸਿੰਗ ਸੁੰਗ ਐਨ ਜਮਾ ਕੁੰਡੇ ਆ ਪੂਰੇ ਵਧੀਆ ਝੋਟੀ ਦੇ। ਤੇ ਬਾਕੀ ਬਈ ਆਪਾਂ ਬਾਈ ਨਾਲ ਗੱਲ ਕਰਦੇ ਆ। ਕੀ ਹਾਲ ਆ ਜੀ?
ਠੀਕ ਹੈ ਜੀ, ਵਧੀਆ।
ਤੇ ਇਹ ਕਿੰਨੇ ਚਿਰ ਦੀ ਸਮਰ ਗਈ ਸੀ ਬਾਈ ਇਹ ਝੋਟੀ?
ਇਹ 2.5 ਸਾਲ ਦੀ ਸਮਰ ਗਈ।
2.5 ਸਾਲ ਦੀ ਸਮਰ ਗਈ ਸੀ।
ਹਾਂ।
ਤੇ ਕਿੰਨਾ ਚਿਰ ਰਹਿੰਦਾ ਝੋਟੀ ਦਾ ਸੂਣ ਦਾ ਹਲੇ?
ਝੋਟੀ ਦੇ 20 ਕੁ ਦਿਨ ਰਹਿ ਗਏ, 15-20।
ਅੱਛਾ, 20-25 ਦਿਨ ਰਹਿੰਦੇ ਆ ਸੂਣ ਦੇ ਝੋਟੀ ਦੇ।
ਹਾਂਜੀ।
ਠੀਕ ਹੈ, ਤੇ ਇਹਦੀ ਮਾਂ ਥੱਲੇ ਦੁੱਧ ਕਿੰਨਾ ਸੀ?
ਉਹਦੇ ਥੱਲੇ 14-15 ਲੀਟਰ ਸੀਗਾ ਜੀ।
ਅੱਛਾ, ਆਪਣੇ ਘਰ ਦੀ ਪਾਲੀ ਹੋਈ ਝੋਟੀ ਆ?
ਘਰ ਦੀ ਪਾਲੀ ਹੋਈ।
ਠੀਕ ਹੈ, ਲਓ ਵੀ ਆਪਣੇ ਘਰ ਦੀ ਝੋਟੀ ਪਾਲੀ ਹੋਈ ਆ। ਤੇ ਬਾਕੀ ਤੁਹਾਨੂੰ ਤੋਰ ਕੇ ਵੀ ਦਿਖਾਉਣੇ ਆ ਝੋਟੀ। ਦੇਖੋ ਬਾਈ ਝੋਟੀ, ਲੇਵਾ ਲੂਵਾ ਪੂਰਾ ਵਧੀਆ ਝੋਟੀ ਦਾ, ਚਾਰੇ ਥਣ ਇੱਕੋ ਜਿਹੇ ਆ, ਵਧੀਆ ਚਵਾਈ ਵਾਲੇ ਥਣ ਨੇ। ਤੇ ਜੇ ਕਿਸੇ ਮੇਰੇ ਵੀਰ ਨੂੰ ਚਾਹੀਦੀ ਹੋਈ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਛੱਡਾਂਗੇ, ਮੁੱਲਵਾੜੀ ਕਰ ਸਕਦੇ ਹੋ। ਤੇ ਬਾਕੀ ਬਾਈ ਨਾਲ ਹੋਰ ਡਿਟੇਲ ਕਿਸੇ ਨੇ ਪੁੱਛਣੀ ਹੋਈ ਤਾਂ ਬਾਈ ਫੋਨ ਤੇ ਗੱਲ ਕਰਕੇ ਪਤਾ ਕਰ ਸਕਦਾ। ਝੋਟੀ ਦੇਖੋ ਤੁਸੀਂ, ਬਹੁਤ ਸੋਹਣੀ ਹੀ ਝੋਟੀ ਆ। ਤੇ ਬਾਈ ਇੱਕ ਆਪਣਾ ਨੰਬਰ ਬੋਲ ਦੇ ਮਾੜਾ ਜਿਹਾ।
85 670।
ਠੀਕ ਹੈ।
08264।
ਲੈ ਬਾਈ ਨੰਬਰ ਤੇ ਸੰਪਰਕ ਕਰ ਲਿਓ ਤੇ ਮੁੱਲਵਾੜੀ ਕਰ ਲਿਓ। ਝੋਟੀ ਜਮਾ ਪਿਓਰ ਮੁਰ੍ਹਾ ਨਸਲ ਦੀ ਝੋਟੀ ਆ ਬਾਈ, ਦੇਖੋ ਤੁਸੀਂ, ਸਿੰਗ ਸੁੰਗ ਵਧੀਆ ਕੁੰਡੇ ਆ। ਬਾਕੀ ਜੇ ਕਿਸੇ ਨੇ ਇਦਾਂ ਦੀਆਂ ਵੀਡੀਓ ਬਣਵਾਉਣੀਆਂ ਨੇ, ਉਹ ਆਪਣੇ ਨਾਲ ਸੰਪਰਕ ਕਰ ਸਕਦਾ। ਆਪਣਾ ਨੰਬਰ 9814092012। ਬਾਕੀ ਬਾਈ ਤੁਹਾਨੂੰ ਪਤਾ ਲੱਗ ਹੀ ਗਿਆ ਹੋਊਗਾ, ਘਰੂ ਝੋਟੀ ਆ ਇਹ, ਬਾਈ ਦੀ ਆਪਦੀ ਪਾਲੀ ਹੋਈ ਹੈ। ਧੰਨ।